ਕਰੋ ਕਣਕ ਕਿੰਨੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਚਾਚੇ ਦੀ ਮੋਟਰ ਕਿੰਨੀ ਆਏ ਵੇ ਤੇ ਇੱਧਰ ਟਰੈਕਟਰ ਖੜਾਇਆ ਬਾਏ। ਬੈੱਡ ਟੰਗੀ ਅੱਜ। ਬੈੱਡ ਟੰਗਣੇ ਨੂੰ ਫਿਰ ਅੱਜ ਮੈਂ ਤੇ ਪਾਪਾ ਦੋਏ ਜਣੇ ਇਕੱਲੇ ਹੀ ਤੇ ਉਹਦੇ ਕਰਕੇ ਫਿਰ ਤੀਆ ਬੰਦਾ ਕੋਈ ਹੈ ਨਹੀਂ ਤਾਂ ਕਰਕੇ ਫਿਰ ਵੀਡੀਓ ਬਣਾ ਨਹੀਂ ਹੋਈ ਪਹਿਲਾਂ। ਆਹ ਟੰਗਦਾ ਜੀ ਬੈੱਡ ਉੱਪਰ। ਇਹ ਆਪਣੇ ਬੈੱਡ ਦੇ 16 ਫੁੱਟੇ ਦੇ ਦੋ ਪੀਸ ਬੜੇ ਐ ਤੇ ਅੱਗੇ ਪਿੱਛੇ ਵਾਲਾ ਦੋ ਛੋਟੇ ਐ। ਲਓ ਜੀ, ਉਰੇ ਆਪਾਂ ਟੰਗ ਹੋ ਗਿਆ ਤੇ ਐਨ ਕੱਲੇ ਕੱਲੇ ਬੈੱਡ ਨੂੰ ਕੱਲਾ ਕੱਲਾ ਸਰੀਆ ਪਾ ਕੇ ਟੰਗਦਾ ਵੀ ਜੇ ਕੱਲ੍ਹ ਨੂੰ ਤਾਰਨਾ ਵੀ ਹੋਵੇ ਫਿਰ ਸੌਖਾ ਰਹਿੰਦਾ ਜੀ। ਹੁਣ ਜੇ ਇੱਕ ਸਰੀਏ ਪਰੇ ਸਾਰੇ ਟੰਗੇ ਹੋਣ ਫਿਰ ਸੱਟ ਦਾ ਡਰ ਰਹਿੰਦਾ ਵੀ ਸੱਟ ਪੇਟ ਤੇ। ਇਹ ਜਿਹੜੇ ਬੜੇ ਬੈੱਡ ਹੈ ਉਹਨਾਂ ਨੂੰ 3 ਸੂਤ ਵਾਲਾ ਸਰੀਆ ਪਾਤਾ, ਕੁੰਡੀਆਂ ਮੋੜ ਕੇ ਪਾਤੀਆਂ ਗਾਡਰ ਪਰ ਤੇ। ਜਿਹੜੇ ਦੂਏ ਛੋਟੇ ਪੀਸ ਹੈ ਉਹਨਾਂ ਨੂੰ 2-2 ਸੂਤ ਵਾਲੀਆਂ ਕੁੰਡੀਆਂ ਬਣਾ ਕੇ ਪਾਤੀਆਂ। ਯਾਨੀ ਕੱਲੇ ਕੱਲੇ ਬੈੱਡ ਨੂੰ ਕੱਲੀ ਕੱਲੀ ਕੁੰਡੀ ਪਾਤੀ। ਪਹਿਲਾਂ ਥੱਲੇ ਦੇ ਸਾਰੇ ਹੀ ਸਮਾਨ ਪਾਸੇ ਕਰਿਆ, ਫਿਰ ਉਰੇ ਟਰਾਲੀ ਖੜਾ ਕੇ ਆਪਣੇ ਵਾਲਾ, ਫਿਰ ਉਹਦੇ ਗੱਲ ਉੱਪਰ ਖੜ੍ਹ ਕੇ ਟੰਗਤਾ। ਅਤੇ ਅਸੀਂ ਰੱਸੇ ਪਾ ਲਏ ਦੋਏ ਪਾਸੇ। ਪਹਿਲਾਂ ਰੱਸੇ ਪਾ ਕੇ ਇੱਕ ਪਾਸਾ ਉੱਪਰ ਚੱਕ ਕੇ ਰੱਸਾ ਪਾ ਕੇ ਉਹ ਫਲਾਂ ਗਲ ਬੰਨ੍ਹਤਾ, ਦੂਏ ਪਾਸੇ ਰੱਸਾ ਪਾ ਕੇ ਚਾਚੇ ਦੇ ਟਰਾਲੇ ਗਲ ਬੰਨ੍ਹਤਾ। ਚੱਲ ਫਿਰ ਕੁੰਡੀ ਪਾਤੀ, ਇੱਕ ਨੇ ਫਿਰ ਦੂਆ ਬੈੱਡ ਕਰਿਆ ਕਿ ਦੋ ਜਣਿਆਂ ਨੂੰ ਫਿਰ ਔਖਾ ਦਾ ਥੋੜ੍ਹਾ ਜਿਹਾ, ਜੇ ਤਾਂ ਬੰਦੇ 4-5 ਹੁੰਦੇ ਫਿਰ ਤਾਂ ਚਲੋ ਕੋਈ ਦਿੱਕਤ ਨਹੀਂ ਆਉਂਦੀ ਟੰਗਣੇ ਨੂੰ, ਭਾਰੀ ਚੀਜ਼ ਦਾ ਔਖਾ ਵੀ ਹੈ। ਬਾਕੀ ਚਾਚੇ ਵਾਲਾ ਉਹ ਸਾਹਮਣੇ ਪਿਆ ਅੰਦਰੇ, ਅਤੇ ਬਾਕੀ ਪੰਮਾ ਹੀ ਪਹੁੰਚ ਗਿਆ ਫਿਰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਹ ਕੰਮ ਹੋਏ ਤੇ ਬਾਅਦੇ ਪਹੁੰਚੇ ਆਏ।
ਮੇਰੀ ਗੱਲ ਸੁਣ ਲੈ, ਫੋਨ ਕਦ ਕਰਿਆ ਤੈਂ?
ਫੋਨ ਮੈਂ ਕਰਿਆ ਜਾਂ ਟੰਗਣ ਲੱਗੇ ਤੇ।
ਹੋਰ ਮੈਂ ਕੈਮਰਾ ਖੋਲ ਕੇ ਦਿਖਾਵਾਂ ਆਪਣਾ?
ਹਾਂ ਨਾ ਯਾਰ ਟੰਗਣ ਲੱਗੇ ਤੇ।
ਉਹ ਆਓ ਫਿਰ ਮੈਂ ਤੈਨੂੰ ਉਹੀ ਕਿ ਮੈਂ ਕੈਮਰਾ ਖੋਲ ਕੇ ਦਿਖਾ ਦਿੰਦਾ। ਮੈਂ ਉੱਪਰ ਚੜਿਆ ਵਾ, ਤੇਰਾ ਫੋਨ ਵੱਜਿਆ, ਮੈਂ ਚੱਕਿਆ।
ਹਾਂ
ਤੈਨੂੰ ਕੈਮਰੇ ਐਂ ਦਿਖ ਜਾਣਾ ਵੀ ਮੈਂ ਭਾਈ ਪੱਲੜ ਲਾ ਰਿਹਾ ਵਾ ਮੈਂ ਸੰਗੀ ਨਹੀਂ।
ਅੱਛਾ, ਮੈਂ ਤੁਹਾਨੂੰ ਪੱਲੜਾ ਲਾ ਤੇ ਠੰਡ ਤੇ, ਠੰਡ ਹੋ ਵੀ ਗਈ।
ਠੰਡ ਠੰਡ ਹੋਈ ਨਹੀਂ, ਮੈਂ ਇਸ ਸੂਣੇ ਵਾਲੀ ਇੱਕ, ਬਾਕੀ ਕਟਰੂ ਆ ਥੋੜੇ ਜਿਹੇ, ਉਹਨਾਂ ਕਰਕੇ ਲਾਤੇ, ਨਹੀਂ ਤਾਂ ਇੰਨੀ ਠੰਡ ਤਾਂ ਡੰਗਰਾਂ ਨੂੰ ਤਾਂ ਹੈ ਨਹੀਂ ਵੈਸੇ।
ਅੱਛਾ ਠੀਕ ਹੈ। ਹਾਂ ਹਾਂ,
ਆ ਚੱਕਰ ਆ, ਮੈਂ ਕਿਹਾ ਵੀ ਚੱਲ ਲਾਏ ਵੀ ਚੰਗੇ ਆ।
ਇਹ ਤਾਂ ਹੈ।
ਹੋਰ
ਬਸ ਵਧੀਆ ਨਾ।
ਲਾਤਾ ਟਿਕਾਣੇ ਚੱਲ।
ਹਾਂ ਹਾਂ, ਚੱਲ ਬੈੱਡ ਹੁਣ ਐਂ ਟਿਕਾਣੇ ਲੱਗ ਗਿਆ।
ਮੈਂ ਕਿਹਾ ਠੀਕ।
ਪਤਾ ਕਿਆ ਗੱਲ ਹੈ ਮੈਂ ਜੇ ਤਾਂ ਹੋਵੇ ਚੱਲ ਦੂਆ ਹੀ ਬੈੱਡ ਇੱਕ ਨੇ, ਉਹਦਾ ਜਿੱਥੇ ਮਰਜ਼ੀ ਰੱਖ ਲੈ। ਹੁਣ ਇਹ ਜਾਲੀ ਕਰਕੇ ਥੋੜ੍ਹਾ ਬਚਾਓ ਰੱਖਣਾ।
ਜਾਲੀ ਕਰਕੇ ਜ਼ਿਆਦਾ ਪੰਗਾ ਪੈਂਦਾ, ਜਾਲੀ ਗਲ ਗਈ ਖਤਮ।
ਹਾਂ ਹਾਂ, ਕਿ ਜਾਲੀ ਨੂੰ ਜਰ ਪੈ ਗਈ, ਕੁਛ ਹੋ ਗਿਆ, ਫਿਰ ਖਤਮ ਹੋ ਗਈ, ਕਿਆ ਫਾਇਦਾ ਉਹਦਾ ਫਿਰ।
ਉਹੀ ਕਿਹਾ ਵੀ ਖਤਮ ਆ ਜਾਲੀ।
ਹਾਂ, ਹੁਣ ਇਹ ਜੇ ਚੀਜ਼ ਨੇ ਜੇ 10 ਸਾਲ ਕੱਢੇ ਹੀ ਨਾ, ਉਸ ਚੀਜ਼ ਦਾ ਫਿਰ ਲਵਾਈ ਦਾ ਫਾਇਦਾ ਵੀ ਕੋਈ ਨਹੀਂ।
ਮੇਰੀ ਗੱਲ ਸੁਣ ਲੈ, ਜੇ 10 ਸਾਲ ਇਹ ਕੱਢੇ, ਹੁਣ ਆਪਾਂ ਸੋਚੀਏ ਮਹਿੰਗੀ ਪੈਂਦੀ ਹੈ, 20,000 ਚ ਜਾਲੀ ਲੱਗਦੀ ਆ, ਸਾਲ ਦਾ 1000 ਰੁਪਈਆ ਹੋ ਗਿਆ।
ਹਾਂ ਲੱਗਦੀ ਹੈ ਜੀ। ਹਾਂ
ਫਿਰ ਤਾਂ ਹਿਸਾਬ ਕਾ ਪੱਲੀਆਂ ਨਹੀਂ ਮੁੱਕਣੀਆਂ ਜੇ ਐਵਰੇਜ ਦੇਖੂੰਗਾ।
ਆਹੋ, ਇਹ ਤਾਂ ਹੈ। ਨਹੀਂ ਇਹ ਤਾਂ ਵੱਧ ਕੱਢੂਗੀ।
ਸਾਂਭ ਚੀਜ਼ ਆ, ਸਾਂਭ ਸਾਂਭ ਸਭ ਤੋਂ ਜ਼ਰੂਰੀ ਆ।
ਸਾਂਭ ਸਾਂਭ ਸਾਡੇ 3 ਸਾਲ ਹੋ ਗਏ ਟਰਾਲਾ ਇਹਨੂੰ।
ਡੀਜ਼ਲ ਵੱਜ ਜਵੇ ਨਾ ਸਭ ਤੋਂ ਵਧੀਆ।
ਹਾਂ, ਚੱਲ ਜਿਕਣ ਮੈਂ ਹੁਣ ਆਇਆ ਅੰਦਰ ਉਰੇ ਪਿਆ ਜਿਕਣ ਅੰਦਰ ਹੁਣ ਉਰੇ ਹੁਣ ਇਹਨੂੰ ਨਾ ਉਸ ਲੱਗਣੀ ਹੈ।
ਉਹਦੇ ਦਾ ਕੋਈ ਚੱਕਰ ਨਹੀਂ। ਜਿੱਕਣਾ ਤਾਂ ਪਿਛਲੀ ਵਾਰੀ ਤੂੜੀ 'ਚ ਰੱਖਿਆ ਵਾ ਤਾਂ ਨਾ, ਜੇ ਉੱਥੇ ਡੀਜ਼ਲ ਮਾਰ ਕੇ ਰੱਖ ਦਵੇ, ਇਹ ਚੀਜ਼ ਦਾ ਫਰਕ ਰਹਿੰਦਾ ਡੀਜ਼ਲ ਦਾ।
ਹਾਂ ਇਹ ਤਾਂ ਹੈ। ਤੂੜੀ ਹੋਰ ਚੱਕਣਾ ਜੇ ਥੱਲੇ ਪੈਰ ਪੂਰ ਜਿੱਥੇ ਜਿਹੜੀ ਚੀਜ਼ ਥੱਲੇ ਤੂੜੀ ਪਰ ਲੱਗ ਗਈ।
ਯਾਰ ਤੂੜੀ ਬਹੁਤ ਛੇਤੀ ਲੈਂਦੀ ਆ, ਮੈਂ ਦੇਖਿਆ।
ਹਾਂ ਹਾਂ।
ਉਹ ਮੇਰੇ ਘਲਾੜੀ ਲੈਣ ਗਿਆ ਤਾਂ ਜਦ ਮੈਂ, ਉਹਨਾਂ ਨੇ ਗਾਹ ਤੂੜੀ ਵਾਲੇ ਅੰਦਰ ਰੱਖੇ ਹੋਏ ਕੜਾਹੇ, ਉਹ 'ਚ ਤੂੜੀ ਕਰੀ ਵੀ ਥੋੜ੍ਹੀ ਜਿਹੀ, ਉੱਥੇ ਸਾਰੀ ਪੇਪੜੀ ਪਈ ਪਈ ਯਾਰ ਤੂੜੀ ਨੇ।
ਅੱਛਾ ਠੀਕ ਹੈ। ਹਾਂ ਹਾਂ ਹਾਂ।
ਹੁਣ ਤੇਰੇ ਪਿੱਛੇ ਮੈਂ ਟਰਾਲੇ ਨੂੰ ਦੇਖਿਆ, ਰੰਗ ਤਾਂ ਹੀ ਉਤਰਿਆ ਬਹੁਤ।
ਮੇਰੇ ਟਰਾਲੇ ਦੇ ਨਾ ਬਰਸਾਤ ਜੀ ਮਾਂ ਉਹ ਟਰਾਲਾ ਤੂੜੀ ਦਾ ਲੱਗ ਗਿਆ ਜਾ ਕੇ, ਉਹ ਬਾਛੜ ਦਾ ਪਾਣੀ ਫਿਰ ਵਿੱਚ ਟਰਾਲੇ 'ਚ ਪੈ ਗਿਆ ਜਾਂ ਪਿੱਛੋਂ ਨਿਕਲਿਆ ਪਾਣੀ, ਉੱਥੇ ਗਿੱਲੀ ਹੋ ਗਈ ਤੂੜੀ।
ਉਹੀ ਪਿੱਛੇ ਦੀ ਸਾਈਡ ਬੈਕ ਮੈਂ ਦੇਖਿਆ ਤਾਂ ਹੀ ਉਹ ਰੰਗ ਤਾਂ ਉਹਨੇ ਤੂੜੀ ਨੇ ਤਾਂ ਐਨ ਫਰਕ ਹੈ ਤੂੜੀ ਦਾ ਯਾਰ।
ਹਾਂ।
ਤੂੜੀ ਇਹ ਲੱਗ ਗਈ ਨਾ ਗੈਲ ਫੇਰ ਨਹੀਂ ਛੱਡਦੀ।
ਤੇਰਾ ਉਹ ਮੇਰਾ ਕੈਮਰਾ ਲਿਆ ਤਾਂ ਟਰਾਲੇ ਵਾਸਤੇ ਸਕਰੀਨ ਹੋਇਆ ਕਾਮਯਾਬ ਕਿ ਨਹੀਂ ਹਲੇ?
ਉਹ ਤਾਂ ਹਲੇ ਲਾਉਣਾ, ਹਲੇ ਲਾਉਣਾ ਤਾਂ ਹੀ ਕਾਮਯਾਬ ਹੋਊਗਾ ਜੇ ਲਾਉਂਗੇ।
ਉਹਨੂੰ ਕਦ ਲਾਉਣਾ ਫਿਰ? ਉਹ
ਪਹਿਲਾਂ ਹੁਣ ਬੈੱਡ ਤਾਂ ਖੋਲੀਏ ਇੱਕ ਅੱਧੇ ਦਿਨ ਚ,
ਉਹਨੂੰ ਲਵਾ ਫਿਰ ਮੈਂ ਵੀ।
ਬੈੱਡ ਖੋਲ ਕੇ ਸੋਨੀ ਦੇ ਇੱਕ ਦੋ ਕੁ ਪੱਤੀਆਂ ਜਿਹੀਆਂ ਲਾਉਣੀਆਂ, ਲੋਕ ਜੇ ਲਵਾ ਕੇ ਕੰਮ ਕਰਕੇ ਸਾਰਾ ਹੀ, ਫੇਰ ਉਹ ਤੋਂ ਬਾਅਦ ਕੈਮਰੇ ਦੀ ਵਾਰੀ ਆਉਣੀ।
ਹਾਂ। ਅੱਛਾ। ਮੈਂ ਕੱਲ੍ਹ ਸਲਾਹ ਕਰੀ ਘਰੇ ਆਪਣੇ ਕੰਮ ਇੱਕ ਸੀਸਾ ਲੈਣਾ ਇੱਕ ਵੀ ਟਰੈਕਟਰ ਨੂੰ ਨਾ ਸੀਸਾ ਲਾਉਣਾ ਸਾਈਡ ਪਰ, ਵੀ ਸੀਸਾ ਲਾ ਕੇ ਜਿਹਦੇ ਪਿੱਛੇ ਦਿਖੀ ਜਾਵੇ। ਮੈਨੂੰ ਕਹਿੰਦਾ ਕੈਮਰਾ ਹੀ ਲਵਾ ਲਾ ਪਿੱਛੇ। ਕਹਿੰਦਾ
ਕੈਮਰਾ ਦੇਖਦੇ ਆ, ਜੇ ਲੋਟ ਆ ਗਿਆ ਫਿਰ ਤਾਂ ਠੀਕ ਆ।
ਨਹੀਂ ਜੇ ਸਕਰੀਨ ਕਿੱਡੀ ਕੁ ਗੱਲ ਮਿਲੀ।
ਸਕਰੀਨ ਤਾਂ ਫੋਨ ਜਿੱਡੀ ਆ ਮੇਰੀ ਯਾਰ, ਫੋਨ ਪਾ ਕੇ ਥੋੜਾ
ਅੱਛਾ, ਤੇ ਉਹਦਾ ਸਟੇਰਿੰਗ ਦੇ ਕੋਲੇ ਫਿੱਟ ਹੋ ਜਾਵੇ ਯਾਰ।
ਆਪਾਂ ਤਾਂ ਐਂ ਦੇਖਣਾ ਵੀ ਪਿੱਛੇ ਲਾਈਟਾਂ ਹੀ ਦੇਖਣੀਆਂ ਚਾਹੀਦੀਆਂ ਵੀ ਗੱਡੀ ਆ ਰਹੀ ਹੈ ਬਸ, ਨਹੀਂ ਥੱਲੇ ਕਰ ਲਾ, ਨਹੀਂ ਕਹਣਾ ਮੈਂ ਕੱਟ ਕੇ ਲਿਖਾ ਲੈਂਦੇ ਆ।
ਹਾਂ ਹਾਂ ਬਸ। ਹਾਂ ਹਾਂ।
ਉਹ ਚੀਜ਼ ਨੂੰ ਦੇਖਣ ਨੂੰ ਜ਼ਿਆਦਾ ਜ਼ਰੂਰੀ ਹੈ,
ਹੂੰ ਹੂੰ। ਪਤਾ ਕੀ ਗੱਲ ਹੈ, ਜਿਵੇਂ ਆਪਾਂ ਭਰਿਆ ਵਾ ਲੈ ਕੇ ਜਾਂਦੇ ਹਾਂ, ਆਪਣੇ ਮੂਹਰੇ ਕੋਈ ਸਾਈਕਲ ਵਾਲੇ ਜਾਂਦਾ, ਜੇ ਆਪਾਂ ਕੱਟ ਮਾਰਨਾ ਕਈ ਵਾਰ ਵੀ ਮਾੜਾ ਸਾਈਡ ਨੂੰ ਕਰਕੇ ਲੰਘ ਕੱਢ ਲਈਏ ਅੱਗੇ, ਫਿਰ ਸਾਲੀ ਪਿੱਛੇ ਕੋਈ ਪਤਾ ਨਹੀਂ ਹੁੰਦਾ ਵੀ ਟਰੱਕ ਨਾ ਆਉਂਦਾ ਹੋਵੇ, ਕੋਈ ਚੀਜ਼ ਨਾ ਆਉਂਦੀ ਹੋਵੇ, ਉਹੀ ਚੀਜ਼ ਮਾੜੀ ਦਿਖ ਗਈ ਬਸ ਵੀ ਪਿੱਛੇ ਕੁਛ ਨਹੀਂ ਆਉਂਦਾ।
ਉਹੀ ਚੀਜ਼ ਦੇਖਣੀ ਆ। ਹਾਂ ਆਪਣਾ ਸਾਈਡ ਕਰ ਲਾ, ਬਾਕੀ ਲਾ ਕੇ ਦੇਖਦੇ ਆ ਕਿਆ ਕਹਿੰਦਾ ਕੁਆਲਿਟੀ।
ਹਾਂ। ਨਾ ਮੈਂ ਵੀ ਇਹੀ ਸਲਾਹ ਕਰੀ, ਮੈਂ ਵੀ ਮੰਗਵਾਉਣਾ ਯਾਰ।
ਨਾ ਮੰਗਾ ਲਈ ਐ ਤਾਂ ਆਸ਼ੂ ਵੀ ਕਹਿੰਦਾ ਤਾਂ ਲਾਉਣਾ, ਇਹਦੇ ਦੇਖਦੇ ਆ ਕਿਹੋ ਜਿਹਾ ਲਾਉਂਦਾ।
ਹਾਂ ਹਾਂ। ਇਹਦੇ ਤਾਂ ਬਸ ਸਕਰੀਨ ਹੈਗੀ ਆ ਟਰੈਕਟਰ 'ਚ ਲੱਗੀ ਵੀ,
ਇਹਦੇ ਸਕਰੀਨ ਤਾਂ ਹੈਗੀ ਹੈ, ਕਹਿੰਦਾ ਸਕਰੀਨ ਹੋਰ ਲੱਗਣੀ ਆ ਉਹਨੂੰ,
ਕਦੇ ਉਹੀ ਸਕਰੀਨ ਮੈਂ ਚੱਲੂਗਾ।
ਪਤਾ ਨਹੀਂ ਕਹਿੰਦਾ ਉਹ 'ਚ ਚੱਲਣਾ ਨਹੀਂ, ਐਂ ਕਹਿੰਦਾ ਸੀ।
ਅੱਛਾ। ਪਰ ਉਹੀ ਸਕਰੀਨ ਹੈ ਡੈਕਾਂ ਵਾਲੀ ਤਾਂ।
ਕਹਿੰਦਾ ਇੱਕ ਸਕਰੀਨ ਹੋਰ ਲਾਉਣੀ ਪੈਣੀ।
ਅੱਛਾ।
ਬਾਕੀ ਦੇਖਦੇ ਆ ਲਵਾ ਕੇ, ਮੈਂ ਚੈੱਕ ਕਰਕੇ ਦੇਖਦੇ ਆ ਵੀ ਕਿਆ ਕਹਿੰਦੀ ਕੁਆਲਿਟੀ ਨੇਰੇ ਸਨੇਰੇ 'ਚ।
ਹਾਂ ਹਾਂ। ਹੂੰ ਹੂੰ।
ਹਲੇ ਤਾਂ ਲਿਆ ਕੇ ਉੱਪਰ ਹੀ ਰੱਖਤਾ,
ਅੱਛਾ
ਹਜੇ ਚਾਰਜਰ ਉੱਕਣੇ ਹੀ ਪਏ ਆ, ਲਾਈਟਾਂ ਜਿਹੀਆਂ ਲਿਆਏ ਤਾਂ ਉਹ ਵੀ ਉੱਕਣੇ ਹੀ ਪਈਆਂ ਹੈ।
ਅੱਛਾ, ਉਹ ਵੀ ਫਿੱਟ ਕਰਾਉਣਾ ਹਾਲੇ। ਹਾਂ, ਚਾਰਜ ਫਿੱਟ ਕਰਾਉਣਾ ਹਾਲੇ। ਹੈਂ।
ਚਾਰ ਆਪੇ ਕਰ ਦੇਣਾ ਫਿੱਟ ਨੂੰ, ਉਹਨੂੰ ਕਿਆ ਇੱਥੇ ਆਏ ਵੀ ਹੁਣ ਵਿਹਲਾ ਹੋ ਕੇ ਲਾਉਂਦਾ 2-4 ਦਿਨ ਤੱਕ
ਆਹੋ। ਨਾ ਫਾਇਦਾ ਮੰਜੀ ਦੇ ਕੋਲੇ ਹੋਵੇ ਨਾ ਚਾਰਜਰ ਥੋੜ੍ਹਾ ਜਿਹਾ ਫਾਇਦਾ ਰਹਿੰਦਾ।
ਨਾ ਉਹ ਜਾ ਦੇਣਾ ਉੱਥੇ। ਸਾਡੇ ਕਿਹੜੇ ਹੁਣ ਕੈਬਨ ਆ ਵੀ ਜਿਹੜਾ ਉੱਥੇ ਚਾਰਜਰ ਲੱਗਣਾ।
ਹਾਂ ਹਾਂ। ਉਹ ਇਹ ਅਰਜਨਾਂ ਦੇ ਬਹੁਤ ਫਾਇਦਾ ਏ, ਉਹ ਮੇਰੇ ਵਾਲੇ ਦੇ ਐਂ ਵਿੱਚ ਹੈ, ਜੇ ਕਦੇ ਵੀ ਫੋਨ ਰੱਖ ਕੇ ਵੀ ਜਾਣਾ ਚਾਰਜ ਲਾ ਕੇ, ਬੇਸ਼ੱਕ ਵਿੱਚ ਰੱਖ ਕੇ ਲੋਕ ਲਾ ਕੇ।
ਨਹੀਂ ਮੇਰੇ ਤਾਂ ਲੋਕ ਆ,
ਤੇਰੇ ਡੱਬਾ ਜਿਹਾ ਬਣ ਲੱਗਿਆ ਵਾ। ਹੈਂ, ਠੀਕ ਠੀਕ।
ਡੱਬੇ ਨੂੰ ਚਾਬੀ ਲਾਈ ਵੀ ਉਹਨੇ ਬੜੀ,
ਅੱਛਾ।
ਲੋਕ ਲਾ ਦੇ ਇਹਨੂੰ ਬਸ ਆਪਣਾ।
ਲਾਉਣਾ ਯਾਰ ਚੀਜ਼ ਤਾਂ।
ਨਾ ਚਾਰਜਰ ਮੇਰੀ ਗੱਲ ਸੁਣ ਲਾ, ਫੋਨ ਬਿਨਾਂ ਨਹੀਂ ਸਰਦਾ ਹੁਣ ਇਹ ਜ਼ਮਾਨਾ ਆ ਗਿਆ।
ਹਾਂ ਹਾਂ, ਨਹੀਂ ਸਰਦਾ ਹੁਣ ਤਾਂ ਮੋੜ ਮੋਟਰਸਾਈਕਲਾਂ ਨੂੰ ਚਾਰਜਰ ਆ ਗਏ।
ਹੁਣ ਤਾਂ ਆ ਤਾਂ ਦੂਜੀ ਸਕੂਟਰੀ ਹੈ, ਮੋਟਰਸਾਈਕਲ ਨੂੰ ਮੂਹਰੇ ਚਾਰਜਰ ਆ।
ਹਾਂ, ਚਾਰਜਰ ਹੈ, ਪਰ ਕਰਕੇ ਦੇਖਿਆ ਨਹੀਂ ਇੱਕ ਦਿਨ ਵੀ।
ਨਹੀਂ, ਉਹ ਚੀਜ਼ ਦਾ ਹੈ ਫਾਇਦਾ ਯਾਰ। ਜਿੱਕਣਾ ਹੁਣ ਅਸੀਂ ਹੇਮਕੁੰਟ ਸਾਹਿਬ ਨੂੰ ਜਾਂਦੇ ਤੇ ਸਾਨੂੰ ਦਿੱਕਤ ਬਹੁਤ ਆਉਂਦੀ ਸੀ ਚਾਰਜਰ ਦੀ, ਰਸਤੇ ਵਿੱਚ ਖੜਾ ਕੇ ਮੂਹਰੇ ਰੱਖਦੇ ਲੀਡ ਪਾ ਕੇ, ਉਹ ਆਉਂਦੇ ਆ ਲਾਉਣੇ ਵਾਲੇ, ਉੱਪਰ ਲਾ ਦੇ ਉਹਨੂੰ, ਉਹਨੇ ਚਾਰਜ ਹੋਈ ਜਾਣਾ।
ਹਾਂ ਹਾਂ, ਆਪਣਾ ਜਿਵੇਂ ਰੀਡਰ ਲਾ ਕੇ ਆਪਣੀ ਜੇਬ 'ਚ ਪਾ ਲਾ ਚਾਹੋ। ਹਾਂ ਹਾਂ, ਉਹ ਵੀ ਠੀਕ ਹੈ। ਹਾਂ, ਇਹ ਚੀਜ਼ ਦਾ ਫਾਇਦਾ ਤਾਂ ਹੈਗਾ ਇਹ ਦਾ।
ਬਾਕੀ ਲਾਏ ਤੇ ਦੇਖੂੰਗੇ ਵੀ ਚਾਰਜ ਕਿਹੋ ਜਿਹਾ ਹੁੰਦਾ, ਕਿਹੋ ਜਿਹਾ ਨਹੀਂ।
ਹੁਣ ਹੱਸ ਵੇਰਾ ਟਰੈਕਟਰ ਦਾ ਕੈਬਨ 'ਚ ਇੱਕ ਮਿੰਟ ਵੀ ਨਹੀਂ ਚਾਰਜਰ ਕੱਢਦਾ।
ਅੱਛਾ, ਵੀ ਲਾ ਕੇ ਰੱਖਦਾ, ਉਹ ਤਾਂ ਜੇਬ 'ਚ ਵੀ ਲਾ ਕੇ ਹੀ ਰੱਖਦਾ।
ਹਾਂ, ਚਾਰਜਰ ਫੋਨ। ਹਾਂ ਹਾਂ,
ਉਹ ਤਾਂ ਹੈ।
ਸਮਾਨ ਸੰਦੇ ਬਹੁਤ ਹੋ ਜਾਂਦੇ, ਬੰਦਾ ਕਿਆ ਕਿਆ ਲੈ ਭਰਿਆ ਪਿਆ ਦੇਖ ਲੈ।
ਕਰੇ ਗਿਆ ਹੁਣ ਤੇਰੇ ਸਾਹਮਣੇ ਦੇਖ ਲੈ,
ਹਜੇ ਹੋਣੇ ਨਹੀਂ ਇੱਕ ਦੋ ਚੀਜ਼ਾਂ ਹਾਲੇ ਉਰੇ, ਅਜੇ ਰੋਟਾਵੇਟਰ ਹਲ ਬਾਹਰ ਖੜੇ ਆ।
ਹਾਲ ਮਾਰ ਕੇ ਰੂਟਾਵੇਟਰ ਸੁਹਾਗਾ ਪਰਾਂ ਖੜਾ ਆ, ਜਿੰਦਾ ਇੱਧਰ ਖੜਾ।
ਹੂੰ ਹੂੰ।
ਮੈਂ ਤੁਹਾਨੂੰ ਦੱਸਦਾ ਕਿ ਮੇਰੇ ਇੱਕ ਸ਼ੈੱਡ ਤਾ, ਉਹ ਨਹੀਂ ਸਮਾਨ ਸੰਭਿਆ ਵਾ ਤਾ, ਡੰਗਰ ਵੀ ਉਹਨੇ ਸਾਂਭੇ ਵੇ ਤੇ ਤੂੜੀ ਵੀ ਉਹਨੇ ਸਾਂਭੀ ਵੀ, ਸਾਰਾ ਕੁਛ ਤਾ, ਟਰਾਲਾ ਵੀ ਉਹਦੇ 'ਚ ਖੜਦਾ ਤਾ, ਚਲੋ ਛੋਟਾ ਤਾ।
ਅੱਛਾ। ਹਾਂ। ਹੂੰ ਹੂੰ ਹੂੰ। ਹਾਂ
ਹੁਣ ਇੱਕ ਸ਼ੈੱਡ ਹੋਰ ਪੈ ਗਿਆ ਉੱਡਾ ਹੀ, ਹੁਣ ਵੀ ਆ ਦੋਵਾਂ ਪਾਸੇ ਉੱਪਰ ਹੀ ਸਮਾਨ ਰੁਲਦਾ ਫਿਰਦਾ, ਫੇਰ ਵੀ ਬਾਹਰ ਖੜਦਾ ਕੁਛ ਕੁਛ ਊਂ ਗਾਹ ਪਈ ਜਾਂਦਾ।
ਹਾਂ ਹਾਂ, ਇਹ ਤਾਂ ਹੈ।
ਕੱਲ ਸੈੱਟ ਜਾ ਕਰਕੇ ਲਾਇਆ ਤਾਂ ਹੁਣ ਸੈੱਟ ਜਾ ਕਰਕੇ ਲਾਉਂਗਾ ਸਾਰਾ ਕੁਛ ਇਹ ਸਮਾਨ।
ਹੂੰ ਹੂੰ।
ਕਰੇ ਗਿਆ ਇੱਕ ਆਇਆ ਵੀ ਜੇ ਤਾਂ ਲੋਡ ਕਰਕੇ ਜਦੇ ਖੋਲ ਦੇ ਤਾਂ ਠੀਕ ਆ, ਨਹੀਂ ਫਿਰ ਪੰਗਾ ਖੜਾ ਹੋ ਜਾਂਦਾ।
ਹਾਂ ਹਾਂ।
ਅੱਛਾ, ਫੇਰ ਤੰਗੜੀ ਚੱਕ ਲਿਆ ਆ
ਉਹ ਕਰਨੀ ਆ ਤੂੜੀ ਜੀ ਥੋੜ੍ਹੀ ਜਿਹੀ ਹੋਰ।
ਹੈਂ। ਨਾ ਨਾ ਠੀਕ ਆ।
ਬਜਾਈ ਦਾ ਨਿਬੜ ਗਿਆ।
ਸਾਡੀ ਕਾਹਦੀ ਬਿਜਾਈ ਇੱਥੇ, ਕਰਲਾ ਫਾਰਮ ਗਿਆ ਚਾਚੇ।
ਕਦੇ <laughs>
ਸਵੇਰੇ ਜਾ ਸ਼ਾਮ ਨੂੰ ਬਿਜਾਈ ਨਿਬੜ ਜਾਂਦੀ ਹੈ ਸਾਡੀ।
ਇਹ ਤਾਂ ਹੈ।
ਅੱਧੇ ਤਾਂ ਮੈਂ ਰੌਣੀ ਕਰਤੇ ਫੇਰਤੀ।
ਮੈਂ ਦੇਖ ਲਿਆ ਵੀ ਇੱਧਰ ਕਿਸੇ ਨੇ ਸੁਪਰ ਸੀਡਰ ਕਾ ਬੀਜੀ, ਕਿਸੇ ਨੇ ਅਸੀਂ ਵੀ 30 ਰੋਟਾਵੇਟਰ ਕਰ ਇੱਕ ਨੇ ਛਿੱਟਾ ਮਾਰ ਕੇ।
ਉਹ ਵੀ ਵਧੀਆ,
ਉਹ ਹੀ ਬਹੁਤ ਵਧੀਆ, ਐਨ ਸਹੀ ਲੱਗੀ ਮਾਰਨਾ।
ਉਹ ਵੀ ਠੀਕ ਆ।
ਉਹ ਤਾਂ ਕਾਲਾ ਲੱਗਿਆ ਵਾ ਬੀਜਣਾ ਉਹ ਪਰਲੇ ਪਾਸੇ।
ਉਹ ਰੂਟਾਵੇਟਰ ਵਾਲੀ ਜ਼ਿਆਦਾ ਵਧੀਆ ਰਹਿੰਦੀ ਆ, ਛੇਤੀ ਜੰਮੇ ਆਉਂਦੀ ਉੱਪਰ ਉੱਪਰ ਗਿੱਲ 'ਚ।
ਹਾਂ, ਜੰਮ ਛੇਤੀ ਆਉਂਦੀ ਹੈ ਪਰ ਉਹ ਗਿਰਨੇ ਹੈ।
ਉੱਪਰ ਸੁਹਾਗਾ ਮਾਰਿਆ ਹੋਣਾ ਫਿਰ? ਸੁਹਾਗਾ ਨਹੀਂ ਮਾਰਿਆ?
ਸੁਹਾਗਾ ਮਾਰਤਾ।
ਹਾਂ, ਸੁਹਾਗਾ ਜ਼ਰੂਰੀ ਆ।
ਸਾਗਾ ਰੋਟਾਵੇਟਰ 'ਤੇ ਸੁਹਾਗਾ ਜ਼ਰੂਰੀ ਹੈ। ਇਹ ਨਾ ਹਵਾ ਨਹੀਂ ਵੜਦੀ ਖੇਤ 'ਚ।
ਹਵਾ ਵੀ ਨਹੀਂ ਵੜਦੀ ਹਜੇ ਰੂਟਾਵੇਟਰ 'ਚ ਫਿਰ ਵੀ ਘੱਟ ਹਵਾ ਵੜਦੀ ਆ, ਗਿੱਲ ਚੜ੍ਹ ਆਉਂਦੀ ਆ।
ਹਾਂ।
ਮੈਂ ਬੂਟਿਆਂ 'ਚ ਬੀਜ ਕੇ ਸੁਹਾਗਾ ਮਾਰਿਆ, ਆਏਂ ਵੀ ਗਿੱਲ ਚੜ੍ਹ ਆਉਂਦੀ ਆ, ਹੋਰ ਕੁਝ ਨਹੀਂ ਹੈਗਾ।
ਹੂੰ ਹੂੰ। ਜਲ ਚ ਹੁਣ ਕਹਾ ਚਾਚੇ ਨੇ ਆ ਰੋਟਾਵੇਟਰ ਕਹਿੰਦੇ ਮਾਰਿਆ, ਇੱਕ ਖੇਤ ਊਂ ਦੱਬ ਜਾਂਦਾ, ਫਿਰ ਥੱਲੇ ਧੁੱਪ ਵੀ ਨਹੀਂ ਉਹ ਜਾਂਦੀ ਥੱਲੇ।
ਸੁਹਾਗਾ ਗਿੱਲ ਚੜਾ ਦਿੰਦਾ, ਇੱਕ ਪਾਣੀ ਵੀ ਘੱਟ ਪੀਂਦਾ, ਨਹੀਂ ਤਾਂ ਪਾਣੀ ਭਰ ਕੇ ਜਾਣਾ ਪਹਿਲਾਂ ਜੇ ਤੂੰ ਸੁਹਾਗਾ ਨਹੀਂ ਮਾਰੂਗਾ।
ਫਰਕ ਹੈਗਾ। ਹਾਂ ਹਾਂ ਹਾਂ, ਇਹ ਤਾਂ ਫਰਕ ਹੈ।
ਹੁਣ ਆਏ ਆ ਵੀ ਪਾਣੀ ਮਾੜਾ ਤੇਜ਼ ਤਾਂ ਤੁਰੂੰਗਾ ਜੇ ਸੁਹਾਗਾ ਵੱਜਿਆ ਵਾ, ਕੈੜਾ ਹੋਇਆ ਵਾ।
ਹੂੰ ਹੂੰ। ਆਪਾਂ ਥੋੜ੍ਹੀ ਜਿਹੀ ਘੋਲ ਕਰ ਜਾਂਦੇ ਹਾਂ।
ਨਹੀਂ, ਘੋਲ ਤਾਂ ਕੋਈ ਨਹੀਂ ਹੈਗੀ ਯਾਰ, ਸੁਹਾਗਾ ਮਾਰੋ ਰੂਟਾਵੇਟਰ ਨੂੰ।
ਨਹੀਂ, ਕਈ ਬੰਦੇ ਕਰਦੇ ਆ ਘੋਲ।
ਉਹ ਆਏਂ ਤਾਂ ਹੁਣ ਜਿਹਨੇ ਘੋਲ ਕਰਨੀ, ਅਗਲਾ ਕਹਿੰਦਾ ਸੁਪਰ ਸੀਡਰ ਕਲੇ ਵਜਾ ਕੇ 1 ਮਿੰਟ 'ਚ ਵਿਹਲੇ ਹੋ ਜਾਓ।
ਹਾਂ, ਇਹ ਤਾਂ ਹੈਗਾ ਹੀ ਫਿਰ। ਦੇਖੀ, ਬੜਾ ਪੁਰਾਣਾ ਨੋਟ ਚੱਕੀ ਫਿਰ ਤਾਂ।
ਦੇਖ ਤਾਂ ਯਾਰ, ਕਿਸੇ ਨੇ ਦਿੱਤਾ ਤਾਂ ਜੇਬ 'ਚ ਹੀ ਆ ਗਿਆ ਇਹ।
ਦੱਸਦਾ ਹੀ ਹੈ।
ਆ ਫਿਰ ਤੇਰੇ ਤੇ ਲੈ ਲੈਂਦੇ ਆ ਕੁਛ, ਚਲਾ ਇਹਨੂੰ ਸਾਫ਼ ਕਰ।
<laughs> ਇਹਨੂੰ ਘਸਾ ਉਹਦੇ ਪਰ।
ਕਿਹਨੇ ਕਿਹਨੇ ਦਿੱਤਾ ਯਾਰ ਇਹ ਮੈਨੂੰ ਫੜਾਇਆ ਤਾਂ ਇੱਥੇ ਕਿਸੇ ਨੇ, ਮੈਂ ਤਾਂ ਆਪ ਨਹੀਂ ਦੇਖ ਕੇ ਦਿੱਤਾ ਸੀ ਕਿਹੋ ਜਿਹਾ ਹੋਇਆ ਪਿਆ।
ਹੂੰ। ਇੰਨਾ ਵੀ ਨਹੀਂ ਪਤਾ।
ਰੋਪੜ ਤੇ ਆਇਆ ਤਾਂ ਮੈਂ।
ਅੱਛਾ।
ਹਾਂ,
ਰੋਪੜ ਜਾਇਆ ਅੱਜ ਮੈਂ, ਰੋਪੜ ਜਾਇਆ ਆ।
ਹੈਂ? ਰੋਪੜ ਮੇਰੇ ਤਾਂ ਮਲਕੀਤ ਬਾਈ ਮੈਨੂੰ ਜਦ।
ਅੱਛਾ ਅੱਛਾ, ਮੈਂ ਗਿਆ ਉਹਦਾ ਮੋਰਿੰਡੇ ਕਿ ਨਹੀਂ ਅੱਜ ਭੋਗ ਜਾਂ ਤਾਂ ਇੱਕ ਉੱਥੇ ਗਿਆ, ਜਾ ਕੇ ਆਇਆ। ਮਲਕੀਤ ਬਾਈ ਨਹੀਂ ਗਏ ਵੇ ਜਵੀ ਚ ਰੇਹ ਪਾਉਣ ਅੱਜ।
ਅੱਛਾ।
ਮੈਨੂੰ ਕਹਿੰਦੇ ਚੱਲ, ਮੈਂ ਕਿਹਾ ਮੈਂ ਭਾਈ ਹੁਣ ਬੈੱਡ ਲੰਘਣਾ ਏ ਤੇ ਹੁਣ ਨਹੀਂ ਜਾਣਾ, ਵੀ ਕੱਲ੍ਹ ਨੂੰ ਚੱਲਦੇ ਦੁਪਹਿਰ ਜੇ ਨੂੰ। ਕਹਿੰਦਾ ਫਿਰ ਅਸੀਂ ਪਾਏ ਆਉਣਾ ਦੋਹਾਂ ਨੇ, ਮੈਂ ਪਾਇਆ ਉਹ ਫਿਰ।
ਲੱਗਦਾ ਤਾਂ ਕੁਛ ਨਹੀਂ ਜਵੀ 'ਚ ਤਾਂ, ਧਾਨਾਂ 'ਚ ਔਖਾ ਹੁੰਦਾ, ਜਵੀ 'ਚ ਨਹੀਂ ਇੰਨਾ ਟਾਈਮ ਲੱਗਦਾ।
ਹਾਂ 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 ਹਾਂ, ਦੇਖੋ ਜੀ ਬੀਜ ਵਧੀਆ ਨਿਕਲਿਆ ਜਵੀ ਦਾ ਇਹਨਾਂ ਵਾਲਾ, ਸਾਡੇ ਵੀ ਦੇਖਿਆ ਜੰਮੀ ਵੀ।
ਜਿਹੜਾ ਮੇਰੇ ਦੇਖੀ, ਜਿਹੜਾ ਮੈਂ ਲਿਆਇਆ ਉਹ 20 ਕਿਲੋ ਪਾਇਆ ਸਾਰਾ ਹੀ ਮੈਂ।
ਅੱਛਾ, ਕਿੰਨੇ ਚ?
3 ਵਿੱਘੇ 'ਚ ਹੋਣਾ, 3 ਤੇ ਉੱਪਰ ਹੀ ਹੋਊਗਾ ਥੋੜ੍ਹਾ ਜਿਹਾ।
ਅੱਛਾ, ਐਨ ਵਧੀਆ ਜੰਮੀ।
ਬਹੁਤ ਜੰਮੀ ਵੀ ਆ।
ਅੱਛਾ, ਜੰਮ ਲੋਟ ਹੋ ਜਾਵੇ ਨਾ ਕੋਈ ਵੀ ਚੀਜ਼ ਹੈ।
ਪਰ ਆਹ ਪੰਗਾ ਹੋ ਗਿਆ, ਮੈਂ ਬੀਜੀ ਰੂਟਾਵੀਟਰ ਗੈਲ ਆ, ਸੁਹਾਗਾ ਨਹੀਂ ਮਾਰਿਆ ਉਹਦੇ ਉੱਪਰ, ਫਿਰ ਵੱਜਣਾ ਨਹੀਂ ਤਾਂ ਪਰਾਲੀ ਵਾਲਾ ਤਾਂ ਸੁਹਾਗਾ ਲੋਟ ਨਹੀਂ ਵੱਜਣਾ ਤਾਂ।
ਅੱਛਾ, ਬਾ ਫਿਰ ਉਹੀ ਕਸਰ ਛੱਡ ਗਿਆ ਨਾ। ਅੱਛਾ, ਜਾਂ ਫਿਰ ਰੋਟਾਵੇਟਰ ਰੂਲੇ ਵਾਲਾ ਹੁੰਦਾ ਮਾੜਾ ਮੋਟਾ ਪਿੱਛੇ।
ਹਾਂ, ਮੈਂ ਕਿਹਾ ਚੱਲ ਕੋਈ ਨਹੀਂ, ਜਵੀ ਆ, ਪਾਣੀ ਲਾ ਕੇ ਥੱਲੇ ਨੂੰ ਕੱਢ ਦੂੰਗੇ, ਗਾਹਾਂ ਖੇਤ ਖਾਲੀ ਉਹ ਆ, ਗੰਨਾ ਹੀ ਆ।
ਹਾਂ ਹਾਂ, ਇਹ ਤਾਂ ਹੈ।
ਪਹਿਲੇ ਪਾਣੀ ਦੇ ਚੱਕਰ ਹੁੰਦਾ, ਹੋਰ ਕਾਸੀ ਦਾ ਨਹੀਂ।
ਹੂੰ ਹੂੰ,
ਮੈਂ ਲਾ ਕੇ ਪਾਣੀ ਥੱਲੇ ਗੰਨੇ 'ਚ ਕੱਢ ਦੇਣਾ ਉੱਥੇ ਗਿਆ।
ਅੱਛਾ,
ਆਹ ਚੱਕਰ ਆ, ਹੋਰ ਤਾਂ ਕੋਈ ਨਹੀਂ।
ਹਾਂ ਹਾਂ, ਹੋਰ ਵਧੀਆ ਹੈ ਨਾ?
ਹਾਂ, ਵਧੀਆ।
ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।